ਪੰਜਾਬ 'ਚ ਆਏ ਦਿਨ ਕੋਈ ਨਾ ਕੋਈ ਅਜਿਹੀ ਖਬਰ ਸਾਹਮਣੇ ਆ ਹੀ ਜਾਂਦੀ ਹੈ ਜਿਹੜੀ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਖੜੇ ਕਰੇ। ਤਾਂ ਅਜਿਹੀ ਇੱਕ ਤਸਵੀਰ Amritsar ਤੋਂ ਸਾਹਮਣੇ ਆਈ ਹੈ, ਜਿੱਥੇ Amritsar ਦੇ ਇਲਾਕਾ ਸੁਲਤਾਨਪੁਰ ਵਿੜਦ ਰੋਡ ਤੇ ਨੌਜਵਾਨਾਂ ਦੇ ਦੋ ਗੁੱਟਾਂ ਵਿਚਾਲੇ ਲੜਾਈ ਹੁੰਦੀ ਹੈ। ਇਹ ਲੜਾਈ ਇੰਨੀ ਖਤਰਨਾਕ ਹੈ ਕਿ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਦੋ ਨੌਜਵਾਨਾਂ ਦੇ ਗੁੱਟਾਂ ਦੇ ਵਿਚਕਾਰ ਤੜ-ਤੜ ਗੋਲੀਆਂ ਚੱਲਦੀਆਂ ਨੇ ਤੇ ਇਹ ਇੱਕ ਗੋਲੀ ਹੈ ਪੁਲਿਸ ਮੁਲਾਜ਼ਮ ਦੀ ਗੱਡੀ ਤੇ ਆ ਕੇ ਵੱਜਦੀ ਹੈ। ਤੇ ਗੱਡੀ ਤੇ ਆ ਕੇ ਵੱਜਣ ਤੋਂ ਬਾਅਦ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹ ਮੌਕੇ ਦੇ ਉੱਤੇ ਮੌਜੂਦ ਸੀਗੇ, ਉਹ ਆਪਣੀ ਡਿਊਟੀ ਖਤਮ ਕਰਕੇ ਰੇਹੜੀ ਤੋਂ ਫਰੂਟ ਖਰੀਦ ਰਹੇ ਸੀ। ਅਚਾਨਕ ਉਹਨਾਂ ਦੀ ਗੱਡੀ ਤੇ ਆ ਕੇ ਗੋਲੀ ਵੱਜਦੀ ਹੈ, ਜਿਸ ਤੋਂ ਬਾਅਦ ਉਹ ਪੂਰੀ ਘਟਨਾ ਨੂੰ ਬਿਆਨ ਕਰ ਰਹੇ ਨੇ। ਉਹਨਾਂ ਨੇ ਦੱਸਿਆ ਕਿ ਨੌਜਵਾਨਾਂ ਦੇ ਦੋ ਗੁੱਟ ਆਪਸ ਦੇ ਵਿੱਚ ਲੜ ਰਹੇ ਸੀ, ਇਸ ਦੌਰਾਨ ਇੱਕ ਗੋਲੀ ਉਹਨਾਂ ਦੀ ਕਾਰ ਦੇ ਸਾਹਮਣੇ ਵਾਲੇ ਸ਼ੀਸ਼ੇ ਦੇ ਵਿੱਚ ਆ ਕੇ ਵੱਜਦੀ ਹੈ। ਤੀਹ ਤੋਂ ਚਾਲੀ ਨੌਜਵਾਨ ਆਪਸ ਦੇ ਵਿੱਚ ਲੜਾਈ ਕਰਦੇ ਨੇ ਤੇ ਇਸ ਦੌਰਾਨ ਉਹ ਗੋਲੀਆਂ ਚਲਾਉਂਦੇ ਨੇ ਤੇ ਮੌਕੇ ਦੇ ਉੱਤੇ ਇਹ ਪੁਲਿਸ ਅਧਿਕਾਰੀ ਵੀ ਉੱਥੇ ਮੌਜੂਦ ਸਨ। ਤਾਂ ਅਜਿਹੀਆਂ ਤਸਵੀਰਾਂ ਪੰਜਾਬ ਦੀ ਕਾਨੂੰਨੀ ਵਿਵਸਥਾ ਤੇ ਸਵਾਲ ਖੜੇ ਕਰਦੀਆਂ ਨੇ ਕਿ ਕਿੱਥੇ ਹੈ ਕਾਨੂੰਨ ਪੰਜਾਬ ਦਾ, ਕਿਉਂ ਨਹੀਂ ਅੱਜ ਡਰ ਇਹਨਾਂ ਨੌਜਵਾਨਾਂ ਨੂੰ, ਕਿਉਂ ਛੋਟੀ ਛੋਟੀ ਗੱਲ ਦੇ ਉੱਤੇ ਇਹ ਗੁੱਟ ਬਣਾ ਕੇ ਇੱਕ ਦੂਜੇ ਦੀ ਜਾਨ ਤੱਕ ਲੈਣ ਨੂੰ ਉਤਾਵਲੇ ਹੋ ਜਾਂਦੇ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਥੇ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ ਹੈ, ਜਿਹੜਾ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਸੀ। ਤਾਂ ਪੁਲਿਸ ਅਧਿਕਾਰੀ ਵੀ ਮੌਕੇ ਦੇ ਉੱਤੇ ਮੌਜੂਦ ਸੀਗੇ, ਉਹਨਾਂ ਦੇ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਪੁਲਿਸ ਅਧਿਕਾਰੀਆਂ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਮੌਕੇ ਦੇ ਉੱਤੇ ਮੌਜੂਦ ਹੋ ਸੀਗੇ ਉਹ, ਤਾਂ ਉਸ ਤੋਂ ਬਾਅਦ ਕੀ ਹਾਲਾਤ ਬਣੇ, ਕੀ ਸੁਰਾਖ ਜਿਹੜੇ ਹੁਣ ਸਾਹਮਣੇ ਆਏ ਨੇ। ਤਾਂ ਇੱਕ ਪਤੰਗ ਦੇ ਪਿੱਛੇ ਇਹਨਾਂ ਦੀ ਆਪਸ ਦੇ ਵਿੱਚ ਰੰਜਿਸ਼ ਸ਼ੁਰੂ ਹੋ ਜਾਂਦੀ ਹੈ, ਪਤੰਗ ਦੀ ਲੜਾਈ ਇੱਥੋਂ ਤੱਕ ਵੱਧ ਜਾਂਦੀ ਹੈ ਕਿ ਇਹ ਇੱਕ ਵਿਅਕਤੀ ਦੀ ਜਾਨ ਤੱਕ ਲੈ ਲਈ ਜਾਂਦੀ ਹੈ। ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਪੰਜਾਬ ਦੇ ਹਾਲਾਤ, ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਵਿੱਚ ਸਬਰ ਘਟਦਾ ਜਾ ਰਿਹਾ, ਕਿਸ ਤਰੀਕੇ ਦੇ ਨਾਲ ਪੰਜਾਬ ਦੀ ਕਾਨੂੰਨ ਵਿਵਸਥਾ ਵਿਗੜਦੀ ਜਾ ਰਹੀ ਹੈ। ਤੇ ਪੰਜਾਬ ਦੇ ਹਾਲਾਤ ਬਿਆਨ ਕਰਦੀਆਂ ਤਸਵੀਰਾਂ Amritsar ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੋ ਗੁੱਟਾਂ ਦੇ ਵਿਚਾਲੇ ਆਪਸ ਦੇ ਵਿੱਚ ਲੜਾਈ ਹੁੰਦੀ ਹੈ। ਲੜਾਈ ਦੇ ਦੌਰਾਨ ਇੱਕ ਪੁਲਿਸ ਮੁਲਾਜ਼ਮ ਦੀ ਕਾਰ ਦੇ ਸ਼ੀਸ਼ੇ ਤੇ ਗੋਲੀ ਲੱਗਦੀ ਹੈ। ਪੁਲਿਸ ਮੁਲਾਜ਼ਮ ਦੇ ਵੱਲੋਂ ਮੌਜੂਦਾ ਹਾਲਾਤਾਂ ਨੂੰ ਦੱਸਿਆ ਜਾਂਦਾ ਹੈ ਕਿਸ ਤਰੀਕੇ ਦੇ ਉੱਥੇ ਹਾਲਾਤ ਬਣੇ ਹੋਏ ਸੀ। ਆਓ ਤੁਸੀਂ ਖੁਦ ਸੁਣ ਲਓ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ ਤੇ ਕਿਉਂ ਇਹ ਲੜਾਈ ਹੋਈ, ਇਹ ਵੀ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ।
ਮੈਨੂੰ ਇਸ ਬਾਰੇ ਨਹੀਂ ਪਤਾ। ਮੈਂ ਆਪਣੀ ਡਿਊਟੀ ਖਤਮ ਕਰਕੇ ਇੱਥੇ ਗੱਡੀ ਇਸ ਸਾਈਡ ਤੇ ਪਾਰਕ ਕਰਕੇ ਫਰੂਟ ਲੈ ਕੇ ਆ ਕੇ ਆਪਣੀ ਗੱਡੀ 'ਚ ਬੈਠਾ ਡਰਾਈਵਰ ਸੀਟ ਤੇ।
ਹਾਂਜੀ।
ਉਨੀ ਦੇਰ ਨੂੰ ਇੱਥੇ ਕੋਈ ਗੱਲ ਹੋਈ, ਉਹਨਾਂ ਦੀ ਮੋਟਰਸਾਈਕਲ ਤੋਂ ਬਹਿਸ ਹੋ ਰਹੀ ਮੁੰਡਿਆਂ ਦੀ। ਹਾਂ, ਬਹਿਸ ਤੋਂ ਬਾਅਦ ਯਕਦਮ ਦੋ ਚਾਰ ਸੈਕਿੰਡ ਹੀ ਲੱਗੇ ਹੋਣੇ, ਇੱਧਰੋਂ ਪੰਦਰਾਂ ਮੁੰਡੇ ਆ ਗਏ, ਬਾਰਾਂ ਤੇਰਾਂ ਇੱਧਰੋਂ ਬੋਤਲਾਂ ਡਾਂਗਾਂ ਸੋਟੇ ਚਲਾਉਣ ਲੱਗ ਗਏ। ਇੱਕ ਇੱਧਰੋਂ ਟੋਪੀ ਵਾਲਾ ਮੁੰਡਾ ਆਇਆ, ਉਹਨੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਉਹ ਮੈਂ ਡਰਾਈਵਰ ਸੀਟ ਤੇ ਬੈਠਾ, ਇੱਕ ਗੋਲੀ ਮੇਰੇ ਸ਼ੀਸ਼ੇ ਤੇ ਵੱਜੀ ਆ ਕੇ। ਇੰਨੀ ਗੱਲ ਹੋਈ।
ਕੀ ਕਹਿਣਾ ਚਾਹੁੰਦੇ ਹੋ? ਪਿਛਲੇ ਕਈ ਦਿਨਾਂ ਤੋਂ Amritsar ਦੇ ਵਿੱਚ ਗੋਲੀਬਾਰੀ ਚੱਲ ਰਹੀ ਹੈ ਜੀ।
ਨਹੀਂ, ਇਹਦੇ ਬਾਰੇ ਸੀਨੀਅਰ ਅਫਸਰ ਹੀ ਦੱਸ ਸਕਦੇ ਜੀ, ਮੈਂ ਕੁਝ ਨਹੀਂ ਕਹਿ ਸਕਦਾ।
ਉਹ ਤੁਸੀਂ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਜੇ।
ਨਹੀਂ, ਉਹ ਆਪਣੇ ਬਾਕੀ ਗੱਲ ਜਿਹੜੀ ਇੰਸਪੈਕਟਰ ਸਾਹਿਬ ਦੱਸਣਗੇ, ਐਸਐਚਓ ਸਾਹਿਬ ਦੱਸਣਗੇ।
ਇੰਸਪੈਕਟਰ ਸਾਹਿਬ ਤੇ ਦੱਸਣਗੇ, ਪਰ ਜੇਕਰ
ਹਾਂਜੀ ਹਾਂਜੀ, ਜੋ ਮੇਰੇ ਨਾਲ ਆਇਆ ਮੈਂ ਤੁਹਾਨੂੰ ਦੱਸਤਾ ਜੀ। ਮੈਂ ਟਰੈਕ ਦੇ ਵਿੱਚ ਸਾਂ, ਜ਼ੋਨ ਥ੍ਰੀ ਦੇ ਵਿੱਚ।
ਹੂੰ ਹੂੰ ਤੇ ਇਹਨਾਂ ਬੰਦਿਆਂ ਦਾ ਪਤਾ ਲੱਗਣਾ ਚਾਹੀਦਾ ਹੈ।
ਹਾਂਜੀ ਹਾਂਜੀ, ਬਿਲਕੁਲ ਲਾਵਾਂਗੇ ਜੀ, ਅਸੀਂ ਨਾਲ ਇੰਸਪੈਕਟਰ ਸਾਹਿਬ ਦੇ ਨਾਲ ਲੱਗ ਕੇ ਪਤਾ ਲਾਵਾਂਗੇ, ਕਿਹੜੀ ਗੱਲ ਆ।
ਹੂੰ ਹੂੰ ਤੇ ਸੀਸੀਟੀਵੀ ਕੈਮਰੇ ਬਹੁਤ ਜ਼ਿਆਦਾ ਲੱਗੇ ਹੋਏ ਨੇ ਜੀ ਇੱਥੇ।
ਹਾਂ, ਉਹਨਾਂ ਦੇ ਹੁਣ ਵੇਖਣਗੇ, ਇੰਸਪੈਕਟਰ ਸਾਹਿਬ ਆਏ, ਚੈੱਕ ਕਰਦੇ।
ਹੂੰ ਹੂੰ
ਇਹ ਸੁਲਤਾਨਪੁਰ ਰੋਡ ਤੇ ਹੈ ਜੀ। ਹੁਣੇ ਇੱਥੋਂ ਮੈਸੇਜ ਮਿਲਿਆ ਸੀਗਾ, ਅਜੇ ਪਹੁੰਚੇ ਇੱਥੇ, ਸਾਰੀ ਚੀਜ਼ ਵੈਰੀਫਾਈ ਕਰ ਰਹੇ ਹਾਂ ਤੇ ਇਨਫੋਰਮੇਸ਼ਨ ਇਹ ਮਿਲੀ ਹੈ ਵੀ ਇੱਥੇ ਕੋਈ ਲਪ- ਦੋ ਪਾਰਟੀਆਂ ਆਪਸ ਵਿੱਚ ਲੜੀਆਂ ਤੇ ਸ਼ਾਇਦ ਗੋਲੀ ਵੀ ਚੱਲੀ ਹੈ।
ਹੂੰ ਤਾਂ ਸਰ, ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਗੱਡੀ ਦੇ ਵਿੱਚ?
ਇਹ ਕਲੀਅਰ ਕਰ ਨਹੀਂ, ਗੱਡੀ ਵਾਲਿਆਂ ਨੂੰ ਪੁੱਛ ਰਹੇ ਜੀ, ਉੱਥੇ ਮੌਕੇ ਤੇ ਸੀਗਾ ਉਹ, ਉਹਦੇ ਤੋਂ ਸਾਰੀ ਗੱਲ ਵੈਰੀਫਾਈ ਕਰਦੇ ਆ।
ਹੂੰ ਹੂੰ ਤਾਂ ਗੱਡੀ ਦੇ ਉੱਪਰ ਗੋਲੀ ਲੱਗੀ ਹੈ ਜੀ?
ਹਾਂ, ਦੱਸ ਰਹੇ ਆ, ਮੈਂ ਜਾ ਕੇ ਚੈੱਕ ਕਰ ਰਿਹਾ ਜੀ।